ਕਈ ਨਵੀਆਂ NGO ਆ ਜਿਹੜੀਆਂ ਛੋਟੀਆਂ-ਛੋਟੀਆਂ ਹੋਂਦ ਦੇ ਵਿੱਚ ਆ ਚੁੱਕੀਆਂ ਨੇ। ਵੀਰਾਂ ਨੂੰ ਬੇਨਤੀ ਆ ਵੀ ਜਿਹੜੀਆਂ ਤਾਂ ਚੱਲਦੀਆਂ ਨੇ, ਸੇਵਾ ਕਰਦੀਆਂ, ਆਪਾਂ ਨੂੰ ਪਤਾ, ਉਹਨਾਂ ਨੂੰ ਹੀ ਡੋਨੇਸ਼ਨ ਦਿੱਤੀ ਜਾਵੇ। ਜਿਹੜੇ ਨਵੇਂ NGO ਵਾਲੇ ਉੱਠੇ ਆ ਛੋਟੇ-ਛੋਟੇ, ਉਹਨਾਂ ਤੋਂ ਪਾਸਾ ਵੱਟਿਆ ਜਾਵੇ, ਬਚਾਅ ਕੀਤਾ ਜਾਵੇ। ਇਹ ਨਾ ਹੋਵੇ ਵੀ ਆਪਣੇ ਜਿਹੜੀ ਦਸਾਂ ਨੌਹਾਂ ਦੀ ਕਿਰਤ ਆ, ਬੱਚਿਆਂ ਨੇ ਚਾਹੇ NRIਆਂ ਨੇ ਬਾਹਰੋਂ ਭੇਜਿਆ, ਚਾਹੇ ਇੱਥੋਂ ਭੇਜਿਆ, ਵੀ ਇਹ ਨਾ ਹੋਵੇ ਉਹ ਜਿਹੜਾ ਆਪਣਾ ਤਿਲ ਫੁੱਲ ਇਕੱਠਾ ਕਰਿਆ ਹੋਇਆ ਤੇ ਉਹ ਠੱਗ ਲੋਕ ਖਾ ਜਾਣ।
ਅੱਜ ਇਸੇ ਭਾਜੀ ਸਾਡੇ ਦਰਸ਼ਨ ਹੋਣੇ ਸੀ ਭਰਾਵਾਂ ਦੇ। ਇਹ ਵੀਰ ਬੜੀ ਦੂਰ ਇੱਥੋਂ, ਕੋਈ 200 ਕਿਲੋਮੀਟਰ ਦੂਰ, 250 ਕਿਲੋਮੀਟਰ ਦੂਰ ਤੋਂ। ਬੜੀ ਇਹਨਾਂ ਦਾ ਧੰਨਵਾਦ ਆ, ਸਾਡਾ ਸਿਰ ਇਹਨਾਂ ਦੇ ਅੱਗੇ ਝੁਕਦਾ ਵਾ ਵੀ ਸਾਡੀ ਸੇਵਾ ਕਰਨ ਵਾਸਤੇ ਆਏ ਆ, ਅਚਾਰ ਲੈ ਕੇ ਆਏ ਆ, ਪਾਣੀ ਲੈ ਕੇ ਆਏ ਆ, ਹੋਰ ਰਾਸ਼ਨ ਲੈ ਕੇ ਆਏ ਆ। ਬਹੁਤ ਜ਼ਿਆਦਾ ਧੰਨਵਾਦ ਆ। ਤੇ ਸਾਨੂੰ ਗਾਂਹ ਵੀ ਜ਼ਰੂਰਤ ਆ, ਅਸੀਂ ਕਣਕਾਂ ਵੀ ਬੀਜਣੀਆਂ ਵਾ, ਸਾਡੀਆਂ ਜ਼ਮੀਨਾਂ ਵੀ ਡੇਰਾ ਬਾਬਾ ਨਾਨਕ ਲਾਗੇ ਪੱਧਰੀਆਂ ਕਰਨ ਵਾਲੀਆਂ, ਕਈਆਂ ਥਾਵਾਂ ਤੇ ਰੇਤਾ ਪੈ ਗਈ ਆ, ਕਈਆਂ ਥਾਵਾਂ ਤੇ ਸਾਨੂੰ ਜਿਵੇਂ ਗਾਂਹ ਡਾਇਆ ਦੀ ਲੋੜ ਪੈਣੀ ਆ। ਸਾਡੇ ਬੀਜ ਜਿਹੜੇ ਆ ਭੜੋਲੇ ਜਿਹੜੇ ਪਾਣੀ 'ਚ ਪੈ ਗਏ ਆ, ਬੀਜਾਂ ਦੀ ਲੋੜ ਪੈਣੀ ਆ। ਮੈਂ ਸਾਡੇ ਪਿੰਡ ਦੀ ਗੱਲ ਨਹੀਂ ਕਰ ਰਿਹਾ, ਸਾਡੇ ਸਾਰੇ ਇਲਾਕੇ 'ਚ ਤੇ ਸਾਰਿਆਂ ਨੂੰ ਲੋੜ ਆ। ਤੇ ਸਾਰੇ ਉੱਚੇ ਪਿੰਡਾਂ ਨੂੰ ਬੇਨਤੀ ਆ ਵੀ ਸਾਡੇ ਨਾਲ ਖੜੋ। ਖੜੇ ਹੋ ਤੁਸੀਂ, ਚਟਾਨ ਵਾਂਗ ਖੜੇ ਆ ਪੰਜਾਬ ਦਾ ਭਾਈ। ਜਿਵੇਂ ਕਿ ਕੱਲ੍ਹ ਮੇਰੇ ਭਰਾ ਹਰਿਆਣੇ ਤੋਂ, ਮੈਂ ਵੀਰ ਤੇ ਪਾਊਂਗਾ ਗਰੁੱਪ 'ਚ ਵੀਡੀਓ, ਕੈਥਲ ਤੋਂ ਦੋ ਟਰਾਲੀਆਂ ਲੈ ਕੇ ਆਏ ਸੀ, ਜਿਨ੍ਹਾਂ ਦੇ ਕੋਲ ਤੂੜੀ ਦੀ ਟਰਾਲੀ ਸੀ, ਗੱਠਾਂ ਬੱਝੀਆਂ ਸੀ ਛੋਟੀਆਂ ਛੋਟੀਆਂ, ਇੱਕ ਰਾਸ਼ਨ ਦੀ ਸੀ। ਅਸੀਂ ਪਿੰਡ ਵਿੱਚ ਲਿਸਟ ਬਣਾਈ ਆ ਕਿਹੜੇ ਪਰਿਵਾਰ ਕੋਲ ਕਿੰਨੇ ਪਸ਼ੂ ਨੇ, ਤੇ ਜਿਹੜੇ ਕ੍ਰਿਸਚਨ ਬਰਾਦਰੀ ਉਹਨਾਂ ਕੋਲ ਲਿਸਟ ਵੱਖਰੀ ਲੈ ਲਈ, ਸਾਂਸੀ ਬਰਾਦਰੀ ਕੋਲ ਵੱਖਰੀ ਲਿਸਟ ਲੈ ਲਈ। ਉਹਨਾਂ ਨੂੰ ਲਿਫਾਫਿਆਂ ਦੇ ਵਿੱਚ ਰਾਸ਼ਨ ਜਿੰਨਾ ਵੀ ਆਇਆ ਅਸੀਂ ਦੇ ਦਿੱਤਾ। ਇਦਾਂ ਹੀ ਗੱਠਾਂ ਵੰਡਤੀਆਂ। ਇਦਾਂ ਹੀ ਅੱਜ ਸਾਡੇ ਕੋਲ ਇਹ ਪਿੱਛੋਂ ਸਾਰਾ ਟਰਾਲਾ ਵੰਡਦੇ ਆਏ ਆ। ਕੁਝ ਗੱਠਾਂ ਹੈਗੀਆਂ ਸੀ, ਅਸੀਂ ਆਪਣੇ ਪਿੰਡ ਜ਼ਰੂਰਤਮੰਦਾਂ ਨੂੰ ਦੇ ਦਿੱਤੀਆਂ ਵਾ। ਤੇ ਬਹੁਤ ਬਹੁਤ ਧੰਨਵਾਦ ਆ। ਇਸ ਤਰ੍ਹਾਂ ਹੀ ਸਾਡੇ ਇਲਾਕੇ 'ਚ ਤੁਸੀਂ ਸੇਵਾ ਕਰੋ ਤਾਂ ਕਿ ਅਸੀਂ ਉੱਠ ਸਕੀਏ, ਫਿਰ ਪੈਰਾਂ ਤੇ ਹੋ ਸਕੀਏ। ਵਾਹਿਗੁਰੂ ਜੀ ਕਾ ਖਾਲਸਾ।
ਸੁਣਨ ਵਾਲਿਆਂ ਨੂੰ, ਵੀਡੀਓ ਸੁਣਨ ਵਾਲਿਆਂ ਨੂੰ ਬੇਨਤੀ ਹੈ ਵੀ ਇਹਨਾਂ ਵੀਰਾਂ ਦਾ ਦਰਦ ਤੁਹਾਡੇ ਸਾਹਮਣੇ ਆ। ਔਰ ਇੱਕ ਬੇਨਤੀ ਹੋਰ ਆ ਸਾਧ ਸੰਗਤ ਜੀ, ਹੁਣ ਇਸ ਹੜ੍ਹ ਆਉਣ ਕਾਰਨ ਕਈ ਨਵੀਆਂ NGO ਆ ਜਿਹੜੀਆਂ ਛੋਟੀਆਂ-ਛੋਟੀਆਂ ਹੋਂਦ ਦੇ ਵਿੱਚ ਆ ਚੁੱਕੀਆਂ ਨੇ। ਵੀਰਾਂ ਨੂੰ ਬੇਨਤੀ ਆ ਵੀ ਜਿਹੜੀਆਂ ਤਾਂ ਚੱਲਦੀਆਂ ਨੇ, ਸੇਵਾ ਕਰਦੀਆਂ, ਆਪਾਂ ਨੂੰ ਪਤਾ, ਉਹਨਾਂ ਨੂੰ ਹੀ ਡੋਨੇਸ਼ਨ ਦਿੱਤੀ ਜਾਵੇ। ਜਿਹੜੇ ਨਵੇਂ NGO ਵਾਲੇ ਉੱਠੇ ਆ ਛੋਟੇ-ਛੋਟੇ, ਉਹਨਾਂ ਤੋਂ ਪਾਸਾ ਵੱਟਿਆ ਜਾਵੇ, ਬਚਾਅ ਕੀਤਾ ਜਾਵੇ। ਇਹ ਨਾ ਹੋਵੇ ਵੀ ਆਪਣੇ ਜਿਹੜੀ ਦਸਾਂ ਨੌਹਾਂ ਦੀ ਕਿਰਤ ਆ, ਬੱਚਿਆਂ ਨੇ ਚਾਹੇ NRIਆਂ ਨੇ ਬਾਹਰੋਂ ਭੇਜਿਆ, ਚਾਹੇ ਇੱਥੋਂ ਭੇਜਿਆ, ਵੀ ਇਹ ਨਾ ਹੋਵੇ ਉਹ ਜਿਹੜਾ ਆਪਣਾ ਤਿਲ ਫੁੱਲ ਇਕੱਠਾ ਕਰਿਆ ਹੋਇਆ ਤੇ ਉਹ ਠੱਗ ਲੋਕ ਖਾ ਜਾਣ। ਇਹ ਬੇਨਤੀ ਆ, ਬਾਰ-ਬਾਰ ਬੇਨਤੀ ਆ ਵੀ ਨਵੀਆਂ ਹੋਂਦ ਚ ਆਈਆਂ NGO ਜਿਹੜੀਆਂ ਛੋਟੀਆਂ-ਛੋਟੀਆਂ, ਉਹਨਾਂ ਤੋਂ ਬਚਿਆ ਜਾਵੇ। ਬਾਕੀ ਇਹ ਆ ਵੀ ਬੇਨਤੀ ਆ ਵੀ ਉੱਥੇ ਜਿਹੜੇ ਰੋਡ ਆ, ਜਿਵੇਂ ਰਮਦਾਸ ਹੋ ਗਿਆ, ਡੇਰਾ ਬਾਬਾ ਨਾਨਕ ਹੋ ਗਿਆ, ਸੜਕਾਂ ਤੇ ਜਿਹੜੇ ਬੈਠੇ ਲੋਕ ਆ, ਉਹਨਾਂ ਕੋਲੇ ਸਮਾਨ ਨਾ ਉਤਾਰਿਆ ਜਾਵੇ। ਅਸੀਂ ਗਰਾਊਂਡ ਲੈਵਲ ਤੇ ਉਤਰ ਕੇ ਦੇਖਿਆ, ਉਹ ਜਮ੍ਹਾਂ ਕਰੀ ਬੈਠੇ ਆ, ਪਰ ਜਿਹੜੇ ਆ ਡੁੱਬੇ ਹੋਏ ਲੋਕ ਨੇ, ਜਿੱਥੇ ਕੋਈ ਵੀ ਨਹੀਂ ਆ ਰਿਹਾ, ਇੱਥੇ ਪਿੰਡਾਂ ਦੇ ਵਿੱਚ ਟਰੈਕਟਰ ਨਹੀਂ ਡੁੱਬ ਰਹੇ। ਸੰਗਤ ਜੀ ਆਓ, ਕੋਈ ਏਡਾ ਖਤਰਾ ਨਹੀਂ ਹੈ। ਇਹਨਾਂ ਨਾਲ ਬੰਦਿਆਂ ਦਾ ਤੁਹਾਨੂੰ ਅਸੀਂ ਨੰਬਰ ਬੁਲਵਾ ਦਿੰਦੇ ਆ, ਇਹਨਾਂ ਨੂੰ ਫੋਨ ਕਰਕੇ ਆਓ, ਤੁਹਾਨੂੰ ਆਪੇ ਹੀ, ਜਿਵੇਂ ਤੁਸੀਂ ਰਮਦਾਸ ਆਓਗੇ ਰੋਡ ਤੋਂ ਜਾਂ ਜਿੱਥੇ ਡੇਰਾ ਬਾਬਾ ਨਾਨਕ ਤੋਂ ਜਾਓਗੇ, ਤੁਹਾਨੂੰ ਆਪੇ ਹੀ ਇਹ ਅੱਗੇ ਟਰੈਕਟਰ ਲਾ ਕੇ ਤੁਹਾਨੂੰ ਲੈ ਕੇ ਜਾਣਗੇ ਡੇਰਿਆਂ ਦੇ ਵਿੱਚ, ਪਿੰਡਾਂ ਦੇ ਵਿੱਚ, ਜਿੱਥੇ ਜਿੱਥੇ ਜ਼ਰੂਰਤ ਆ।
ਡੇਰਾ ਬਾਬਾ ਨਾਨਕ ਜਾਓਗੇ,
ਤੇ ਵਾਹਿਗੁਰੂ ਜੀ ਕਾ ਖਾਲਸਾ।
ਇੱਕ ਬੇਨਤੀ ਕਰਨੀ ਜ਼ਰੂਰੀ, ਜਿਹੜੀ ਇਸ ਵੇਲੇ ਜ਼ਿਆਦਾ ਜ਼ਰੂਰਤ ਆ, ਉਹ ਪੱਠੇ ਦੀ ਆ, ਹਰੇ ਦੇ ਪੱਠੇ ਦੀ, ਜਿਵੇਂ ਚਾਰ ਆ। ਮਤਲਬ ਸਾਡੇ ਜ਼ਮੀਨਾਂ ਦੇ ਵਿੱਚ ਹੁਣ ਤੋਂ ਲੈ ਕੇ 3 ਮਹੀਨੇ, 4 ਮਹੀਨੇ ਤੱਕ ਸਾਡੇ ਕੋਲ ਹਰਾ ਚਾਰਾ ਜਿਵੇਂ ਬਰਸੀਨ ਨਹੀਂ ਹੋਣਾ ਇਹਨਾਂ ਪਿੰਡਾਂ 'ਚ, ਜਿਹੜੇ ਵੀਰ ਨੇ ਗਿਣੇ ਆ ਪਿੰਡ। ਤੇ ਹੁਣ ਜਿਹੜੀ ਜ਼ਰੂਰਤ ਆ ਮੇਨ ਤੂੜੀ ਦੀ ਤੇ ਚਾਰੇ ਦੀ ਆ, ਤੇ ਰਾਸ਼ਨ ਦੀ ਤੇ ਹੈ ਹੀ ਹੈ ਵਾ। ਤੇ ਕਿਰਪਾ ਕਰਕੇ ਰਾਸ਼ਨ ਤੇ ਜ਼ਿਆਦਾ ਹਰਾ ਚਾਰਾ ਤੇ ਜਿਹੜੀ ਤੂੜੀ ਆ ਉਹ ਪਹੁੰਚਾਈ ਜਾਵੇ। ਉਸ ਤੋਂ ਬਾਅਦ ਡੀਜ਼ਲ ਦੀ ਲੋੜ ਪੈਣੀ ਆ, ਡਾਇਆ ਦੀ ਲੋੜ ਪੈਣੀ ਆ, ਕਣਕ ਦੇ ਬੀਜ ਦੀ ਲੋੜ ਪੈਣੀ ਆ। ਬਹੁਤ ਬਹੁਤ ਧੰਨਵਾਦ।
ਨੰਬਰ ਬੋਲ ਦਿਓ ਜੀ ਆਪਣਾ।
ਮੇਰਾ ਨੰਬਰ 9590130001। ਫੇਰ ਇੱਕ ਵਾਰੀ ਬੋਲ ਦਿੰਦਾ, 9590130001। ਤੇ ਮੈਂ ਤੁਹਾਨੂੰ ਆਪਣੇ ਵੱਲੋਂ ਇਹ ਵਿਸ਼ਵਾਸ ਦਿਵਾਉਂਦਾ ਵਾਂ, ਜਿੰਨਾ ਵੀ ਤੁਹਾਡਾ ਰਾਸ਼ਨ ਆਏਗਾ, ਉਹ ਸੱਚਮੁੱਚ ਹੀ ਉੱਥੇ ਪਹੁੰਚੂਗਾ ਜਿੱਥੇ ਸੱਚਮੁੱਚ ਲੋੜ ਆ। ਇਹ ਵਿਸ਼ਵਾਸ, ਉਹ ਵਿਸ਼ਵਾਸ ਅਸੀਂ ਦਿਵਾਵਾਂਗੇ ਤੁਹਾਨੂੰ, ਨਾਲ ਜਾ ਕੇ ਆਪਾਂ ਦਿਵਾਵਾਂਗੇ। ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।